ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਮੈਂ ਆਖਿਆ, ਮੇਰੀ ਗੱਲ ਤਾਂ ਸੁਣ ਲੈ, ਮੈਂ ਕਿਹਾ ਖੁਸ਼ੀ ਤਾਂ ਟੋਟਿਆਂ ਦੀ ਗੱਲ ਕਰਨ ਲੱਗ ਗਈ, ਮੈਂ ਕਿਹਾ ਕਿਤੇ ਤਾਂ ਸੂਟ ਵਾਲੀ ਗੱਲ ਕਰਨ ਲੱਗ ਗਈ। ਮੈਂ ਕਿਹਾ ਉਹ ਤਾਂ ਭੁੱਲ ਗਈ ਭੈਣੇ।
ਤੇ ਭਾਈ
ਹੁਣ ਆਪਾਂ ਹੈਗੇ ਤੇ ਦੇਖੋ ਬੁਟੀਕ ਤੇ ਕੋਠੇ ਤੇ ਉੱਪਰ ਛੱਤ ਤੇ ਹੁਣ ਅਸੀਂ ਨੂਣ ਵਾਲੇ ਚੌਲ ਬਣਾਉਣ ਲੱਗੇ ਹਾਂ।
ਮੈਂ ਭਾਈ ਨੂੰ ਕਿਹਾ, ਮੈਂ ਅੰਕਲ ਮੈਂ ਪਹਿਲੀ ਵਾਰ ਖਰੀਦੇ ਨੇ, ਹੱਸੀ ਨਾ।
ਸਾਨੂੰ ਪਤਾ ਨਹੀਂ ਸੀਗਾ। ਭਾਈ ਕਹਿੰਦਾ, ਕੀ ਕਹਿੰਦਾ, ਇੱਕ ਅੱਧਾ ਟੋਟਾ?
ਪੌਣਾ ਟੋਟਾ, ਸਾਬਤਾ ਟੋਟਾ।
ਪੌਣਾ ਟੋਟਾ, ਸ਼ਹਿਰ ਵਾਲੀਆਂ ਗੱਲਾਂ ਦਾ ਆਪਾਂ ਨੂੰ ਕੀ ਪਤਾ ਹੈ। ਮੈਂ ਕਿਹਾ ਮੇਰੇ ਦਿਮਾਗ 'ਚ ਪਹਿਲਾਂ ਆਇਆ ਜਦੋਂ ਤੂੰ ਮੈਨੂੰ ਫੋਨ ਲਾਇਆ, ਕਹਿੰਦੀ ਜੀ ਕਿਹੜੇ ਚੌਲ ਲਿਆਉਣੇ ਨੇ, ਇੱਕ ਅੱਧਾ ਟੋਟਾ। ਮੈਂ ਕਿਹਾ ਭੈਣੇ ਉਹ ਤਾਂ ਦਿਮਾਗ ਉਹ ਹੋ ਗਈ ਵੀ ਉਹ ਤਾਂ ਸੂਟਾਂ ਦੀਆਂ ਗੱਲਾਂ ਕਰਨ ਲੱਗ ਗਈ ਵੀ ਅੱਧਾ ਟੋਟਾ, ਪੂਰਾ ਟੋਟਾ। ਮੈਂ ਕਿਹਾ ਬੁਟੀਕ ਵਾਲੇ ਉਹੋ ਜਿਹੀਆਂ ਗੱਲਾਂ ਕਰਾਂਗੇ।
ਮੈਨੂੰ ਕਹਿੰਦਾ ਕਿਹਨੇ ਮੰਗਾਏ ਨੇ? ਮੈਂ ਜੀ ਜਿਹੜਾ ਸਾਡਾ ਬੁਟੀਕ ਆ, Kaur Sandhu ਬੁਟੀਕ, ਮੈਂ ਉੱਤੇ ਰਹਿੰਦੇ ਨੇ, ਉਹਨਾਂ ਨੇ ਮੰਗਾਏ ਨੇ।
ਕਿ ਅਸੀਂ ਅੱਜ ਚੌਲਾਂ ਦਾ ਲੰਗਰ ਲਾਉਣ ਲੱਗੇ ਹਾਂ। ਧੁੰਦ ਦੇਖੋ ਕਿੰਨੀ ਜ਼ਿਆਦੇ ਹੈ, ਪੂਰਾ ਜਿਹੜਾ ਕੁਛ ਨਹੀਂ ਦਿਖ ਰਿਹਾ ਅੱਜ, ਧੁੱਪ ਬਿਲਕੁਲ ਹੀ ਨਹੀਂ ਹੈਗੀ। ਮੈਨੂੰ ਨਹੀਂ ਪਤਾ ਕਿੰਨੇ ਜਾਣੇ ਖਾਣ ਵਾਲੇ ਆ। ਪਾ ਲਓ, ਜੱਸੂ ਵੀ ਕਹਿ ਕੇ ਗਈ ਹੈ ਮੇਰੀ ਰੱਖਿਓ। ਕਾਫੀ ਜਾਣੇ ਆਪਾਂ ਬਣਾ ਕੇ ਦਿਖਾਵਾਂਗੇ ਕਿਵੇਂ ਦੇ ਬਣੇ ਨੇ। ਅੱਜ ਦੀਦੀ ਕਹਿੰਦੇ ਵੀ ਮੈਂ ਬਣਾਉਣੇ ਆ, ਵੀ ਮੈਂ ਬਣਾਉਣੇ ਆ, ਕਿਉਂਕਿ ਮੈਂ ਤਾਂ ਘਰ ਵਾਲੇ ਹੀ ਬਣਾਉਣੇ ਹੁੰਦੀ ਆ ਹਮੇਸ਼ਾ। ਦਿਖਾਉਣੀ ਆ। ਆਹ ਦੇਖੋ ਕਿਹੜੇ ਨੇ, ਅੱਧਾ ਟੋਟਾ ਕਿ ਪੂਰਾ ਟੋਟਾ? ਅਸੀਂ ਆਖਿਆ ਵੀ ਸਾਨੂੰ ਨਹੀਂ ਪਤਾ। ਪੌਣਾ ਟੋਟਾ। ਇੱਕ ਸਾਬਤੇ ਨੇ ਕਹਿੰਦੇ, ਇੱਕ ਅੱਧਾ ਟੋਟਾ, ਇੱਕ ਪੌਣਾ ਟੋਟਾ।
60 ਰੁਪਏ ਤੇ ਇੱਕ 50 ਤੇ ਇੱਕ 100 ਤੇ।
ਇੱਕ 50 ਰੁਪਏ ਕਿੱਲੋ ਤੇ ਕਹਿੰਦੇ ਘਰੇ ਰਹਿ ਕੇ ਆਪਾਂ ਨੂੰ ਹਨਾ, ਜਦੋਂ ਆਪਾਂ ਚੀਜ਼ਾਂ ਉਗਾਉਣੇ ਆ ਖੇਤਾਂ ਦੇ ਵਿੱਚ ਪਿੰਡ, ਕਿਉਂਕਿ ਘਰ ਦੇ ਵਿੱਚ ਆਪਾਂ ਨੂੰ ਕਿਸੇ ਚੀਜ਼ ਦੇ ਜਿਵੇਂ ਰੇਟ ਦਾ ਆਪਾਂ ਨੂੰ ਜਿਵੇਂ ਕਹਿ ਲਈਏ ਪਤਾ ਨਹੀਂ ਹੁੰਦਾ ਹਨਾ, ਘਰ ਚੋਂ ਚੀਜ਼ ਚੱਕੀ ਬਣਾ ਲਈ, ਸ਼ਹਿਰ ਦੇ ਵਿੱਚ ਆ ਕੇ ਪਤਾ ਲੱਗਿਆ। ਕਹਿੰਦੇ ਇੱਕ 50 ਰੁਪਏ ਕਿੱਲੋ, ਇੱਕ 60 ਰੁਪਏ ਕਿੱਲੋ, ਪਤਾ ਨਹੀਂ 70, ਇੱਕ 100 ਰੁਪਏ ਕਿੱਲੋ। ਹੁਣ ਅਸੀਂ <laughs> ਵਿਚਾਲਲਾ ਮੇਲ ਲਿਆਂਦਾ, ਮੀਡੀਅਮ ਸਾਈਜ਼। ਅਸੀਂ ਆਖਿਆ ਮੀਡੀਅਮ ਰੇਟ ਦਾ ਜਿਹੜਾ ਹੈਗੇ ਨੇ ਉਹ ਲੈ ਲੈਣੇ ਆ। ਚੌਲ ਵੈਸੇ ਵਧੀਆ ਨੇ, ਬਾਕੀ ਟੇਸਟ ਦੱਸੂਗਾ ਹਨਾ ਵੀ ਕਿਵੇਂ ਦੇ ਬਣੇ ਨੇ। ਇਹ ਮੈਨੂੰ ਲੱਗਦਾ ਦੀਦੀ ਫੁੱਲਦੇ ਵੀ ਘੱਟ ਹੋਣਗੇ ਹਨਾ? ਅੱਛਾ, ਜਿਵੇਂ ਸਾਡੇ ਘਰ ਵਾਲੇ ਤਾਂ ਬਹੁਤ ਜ਼ਿਆਦਾ ਫੁੱਲ ਜਾਂਦੇ ਨੇ, ਜਿਵੇਂ ਇੱਕ ਬਾਟੀ ਬਣਾਉਂਦੇ। ਤੇ ਲਓ ਜੀ ਲਾਂਗਰੀ ਸਾਹਿਬ ਕਰੋ ਤੇ
ਲਾਂਗਰੀ ਨੇ ਕਿ ਜਾਣਾ ਤਾਂ ਬਣਾ ਕੇ ਖਵਾ ਕੇ ਜਾਣ ਲੱਗਿਆ।
ਵੀ ਯਾਦ ਰੱਖਿਓ ਮੈਨੂੰ ਹੈ। ਅੱਜ ਦੀਦੀ ਨੇ ਜਾਣਾ ਹੈਗਾ, ਕਹਿੰਦੇ ਤੁਹਾਨੂੰ ਚੌਲ ਬਣਾ ਕੇ ਖਵਾ ਕੇ ਜਾਣੇ ਨੇ। ਪਹਿਲਾਂ ਤੁਸੀਂ ਗਜਰੇਲਾ ਖਵਾਤਾ ਸਾਨੂੰ।
ਕਹਿੰਦੇ ਗਜਰੇਲਾ ਬਣਾਵਾਂਗੇ ਆਪਾਂ, ਜਿਵੇਂ ਆਪਾਂ ਗਾਜਰ ਦਾ ਹਲਵਾ ਕਹਿ ਦਿੰਦੇ ਨੇ ਹਨਾ ਸ਼ਹਿਰਾਂ 'ਚ ਤਾਂ, ਅਸੀਂ ਤਾਂ ਗਜਰੇਲਾ ਹੀ ਕਹਿੰਦੇ ਆ। ਤੇ ਉਹਦੇ ਵਾਸਤੇ ਅਸੀਂ ਡਰਾਈ ਫਰੂਟ ਵੀ ਲਿਆਈ ਬੈਠੇ ਆ, ਗਾਜਰਾਂ ਵੀ ਦੋ ਵਾਰੀ ਸੁੱਕ ਗਈਆਂ, ਬਣਾਉਣੇ ਸੀਗੇ। ਤੇ ਕਹਿੰਦੇ ਆਪਾਂ ਗਰਮ ਗਰਮ ਕਹਿੰਦੇ ਗਜਰੇਲਾ ਬਣਾ ਕੇ ਖਾਵਾਂਗੇ। ਤੇ ਪਰ ਪਤਾ ਨਹੀਂ ਕੀ ਇਹ ਇੰਨੇ ਕੁ ਜ਼ਿਆਦਾ ਬਿਜੀ ਨੇ, ਮੈਂ ਤਾਂ ਬਿਜੀ ਹੋਣਾ ਹੀ ਹੋਣਾ, ਇਹ ਵੀ ਬਿਜੀ ਨੇ, ਸਾਰੇ ਬਿਜੀ ਨੇਗੇ, ਬਣਾ ਕੇ ਨਹੀਂ ਖਾਧਾ ਜਾਂਦਾ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਨੀਚੇ। ਮੈਂ ਤਾਂ ਓਵਰਲਾਕ ਕਰਦੀ ਸੀਗੀ ਕੱਪੜਿਆਂ ਤੇ, ਕਰਦੀ ਕਰਦੀ ਉੱਪਰ ਆ ਗਈ। ਅੱਜ ਜਮੀ ਕੰਮ ਕਰਨ ਨੂੰ ਜੀ ਨਹੀਂ ਕਰਦਾ। ਮੈਂ ਦਿਖਾਉਣੀ ਆ, ਇੰਨੀ ਜ਼ਿਆਦਾ ਧੁੰਦ ਹੈਗੀ। ਕੱਲ੍ਹ ਇੰਨੀ ਸੋਹਣੀ ਧੁੱਪ ਸੀਗੀ, ਅੱਜ ਫੇਰ ਪਤਾ ਨਹੀਂ ਕਿਉਂ ਬਹੁਤ ਜ਼ਿਆਦਾ ਡਿੱਗੀ ਜਾ ਰਹੀ ਹੈ। ਹੁਣ ਕਹਿੰਦੇ 2-3 ਦਿਨ ਧੁੰਦ ਬਹੁਤ ਜ਼ਿਆਦਾ ਪੈਣੀ ਹੈ। ਲਓ ਜੀ, ਚੌਲ ਬਣ ਗਏ ਆਪਣੇ। ਆਏ ਹਾਏ, ਕਿਵੇਂ ਨਿਕਲੂਗੀ ਇਹ?
ਘੁਮਾ ਕੇ।
ਆਹਾ ਹਾ ਹਾ ਹਾ, ਬੜੇ ਟੇਸਟੀ। ਦੇਖਣ ਨੂੰ ਬਹੁਤ ਘੈਂਟ ਨੇ। ਲੈ, ਵਿਆਹਾਂ ਤੋਂ ਕੰਮ ਟਪਾਇਆ ਪਿਆ।
ਐਂ ਹੁੰਦੇ ਨੇ ਫਿਰ। ਅਰਸ ਦੱਸ ਦੇ ਮਾੜਾ ਜਿਹਾ।
ਨੂਣ ਨਾਣ ਵਧੀਆ ਪਾਇਆ ਜੀ।
ਪਰ ਕਰ ਦਿੰਦੇ ਵਧੀਆ।
ਕੰਮ ਮਸਾਂ ਹੀ ਕਰਦੇ ਨੇ ਪਰ ਐ ਨੀ ਪਤਾ।
ਹਾਂਜੀ।
ਹੁਣ ਖਾ ਕੇ ਫੇਰ ਦੱਸਾਂਗੇ। ਹਾਏ ਹਾਏ, ਚੱਕੋ ਚੱਕੋ, ਮੂੰਹ ਚੋਂ ਪਾਣੀ ਕੱਢੋ ਸਾਰੇ। ਸਭ ਤੋਂ ਪਹਿਲਾਂ ਮੈਂ ਟੇਸਟ ਕਰਦੀ ਹਾਂ। ਆਏ ਹਾਏ ਹਾਏ, ਮੇਰੀ ਗੱਲ ਸੁਣੋ ਦੀਦੀ, ਤੁਹਾਨੂੰ ਉਹ ਦਵਾਇਆ ਕਰੀਏ, ਜਿਵੇਂ ਕਿਸੇ ਦੇ ਪ੍ਰੋਗਰਾਮ ਹੈ, ਆਪਾਂ ਸਾਂਭ ਲਿਆ ਕਰਾਂਗੇ, ਮੈਂ ਨਹੀਂ ਕੁਛ ਛੱਡਦੀ।
ਅਰਸ ਰੋਜ਼ ਇੱਕ ਕੰਮ ਦੇ ਦਿੰਦੀ ਆ ਮੈਨੂੰ।
ਆਏ ਹਾਏ, ਧੁੰਦ ਦੇ ਵਿੱਚ ਨਾ ਗਰਮ ਗਰਮ ਚੌਲ ਖਾਣ ਦਾ ਮਜ਼ਾ ਹੀ ਹੋਰ। ਇੱਕ ਇੰਨੇ ਜ਼ਿਆਦਾ ਟੇਸਟੀ ਆ। ਦੁਬਾਰਾ ਪਾਈ ਹੈ ਮੈਂ ਪਲੇਟ, ਖੜ ਜਾਓ। ਆਏ ਹਾਏ, ਕਿੰਨਾ ਕੁ ਸਾਂਭੀ ਬੈਠੇ ਹੋ।
ਆਈਆਂ ਫਿਰ ਚੀਜ਼ ਸਿੱਟਣੀ ਥੋੜੀ ਆ।
ਪੀਜ਼ੇ ਵਾਲੀਆਂ ਪਾਊਚ।
ਦੱਸ ਦੇਖ ਕੇ ਅਸੀਂ ਆ ਚੀਜ਼ਾਂ ਸਾਂਭ ਲੈਂਦੇ ਆ।
ਆਹ ਦੇਖੋ ਜੀ। ਆਹ ਦੇਖੋ, ਸਾਰਾ ਕੁਝ ਹੈ ਸਾਡੇ ਕੋਲੇ। ਆਹ ਅਸੀਂ ਘੱਟ ਹੀ ਭੁੱਕਦੇ ਆ, ਪੀਜ਼ੇ ਇੱਥੇ ਆਉਂਦੇ ਰਹਿੰਦੇ ਨੇ ਸੁੱਖ ਨਾਲ, ਪਰ ਮਿਰਚਾਂ ਜੀਆਂ ਘੱਟ ਭੁੱਕਦੇ ਆ। ਹਾਂ, ਇੰਗਲਿਸ਼ 'ਚ ਤਾਂ ਚੱਲ ਕੁਛ ਮਰਜ਼ੀ ਕਹਿੰਦੇ ਹੋਣ। ਆਹ ਕਿਹਦੇ ਦੇ ਤਾਂ ਹਾਜਮੋਲਾ ਲੱਗਦਾ ਮੈਨੂੰ। ਆਹ ਦੇਖੋ ਘਰ ਤੇ ਡੈਕੋਰੇਟ ਚੌਲ, ਚਾਵਲ।
ਭੰਨੇ ਨਾ ਜਾਣ ਚੌਲ।
ਕਿਤੇ ਹੋਰ।
ਮੈਂ ਤਾਂ ਨਹੀਂ ਆਈ ਵਿੱਚ।
ਆ ਗਈ।
ਕਿੱਥੇ ਆਈ ਆ?
ਫੇਰ ਕੀ ਹੋ ਗਿਆ?
ਮੂੰਹ ਨਹੀਂ ਸੋਹਣਾ। ਤਿਆਰ ਹੋਈ ਹੋਵਾਂ ਫੇਰ ਮੈਨੂੰ ਕੋਈ
ਆਹ ਕੀ ਹੈ ਬੀਬਾ ਖੁਸ਼ੀ? ਚਲੋ, ਆਪਾਂ ਨੇ ਕੀ ਲੈਣਾ, ਆਪਾਂ ਤਾਂ ਉਹਦੇ ਦੋ ਪਾਊਚ ਕੱਢ ਲਏ, ਇੱਕ ਆਹ ਹੋਰ ਲੈ ਲਓ। ਟੋਮੈਟੋ ਸੌਸ, ਹਾਂ, ਇਹੀ ਵਧੀਆ। ਚਲੋ ਜੀ, ਹੁਣ ਆਪਾਂ ਲੱਗੇ ਖਾਣ। ਮੈਂ ਤੁਹਾਨੂੰ ਖਾ ਕੇ ਦੱਸਦੀ ਹਾਂ, ਪਹਿਲਾਂ ਤਾਂ ਮੈਂ ਦੱਸ ਹੀ ਦਿੱਤਾ। ਆਪਣਾ ਆ ਗਿਆ ਜੀ ਪਾਰਸਲ, ਖੋਲ੍ਹਣ ਲੱਗੇ ਆ। ਜਿੱਦੇ ਦੇ ਧੂਰੀ ਆਏ ਆ, ਪਾਰਸਲ ਤੇ ਪਾਰਸਲ, ਪਾਰਸਲ ਤੇ ਪਾਰਸਲ। ਹੁਣ ਸਿੱਧੇ ਆਪਣੇ ਐਡਰੈਸ ਤੇ ਆਉਂਦਾ, Kaur Sandhu Boutique.
ਲਓ ਜੀ, ਇੱਕ ਆਪਣਾ ਸੂਟ ਜਿਹੜਾ ਹੈਗਾ ਥ੍ਰੈਡ ਵਰਕ ਹੋਇਆ ਹੈ ਨਾ, ਉਹ ਦਿਖਾਉਣੇ ਆ ਤੁਹਾਨੂੰ ਕਿੱਦਾਂ ਦਾ ਜਿਹੜਾ ਹੈਗਾ ਵਰਕ ਕਰਵਾਇਆ ਆਪਾਂ ਨੇ ਸੂਟ ਦੇ ਉੱਪਰ। ਆ ਦੇਖੋ, ਇਹ ਜਿੱਦਾਂ ਕੱਟ ਵਰਕ ਹੋਇਆ ਸਾਈਡਾਂ ਤੇ ਹਨਾ, ਕਾਰਨਰ ਤੇ ਆਪਾਂ ਨੇ ਫੁੱਲ ਬਣਵਾਇਆ। ਦੇਖੋ, ਫੁੱਲ ਜਿਹੜੇ ਹੈਗੇ ਆਪਣੇ ਕਟਿੰਗ ਕਰੇ ਹੋਏ ਆ। ਇਹ ਵੀ ਜਿਹੜਾ ਹੈਗਾ ਕਸਟਮਰ ਦਾ ਡਿਜ਼ਾਈਨ ਪਸੰਦ ਕੀਤਾ ਹੋਇਆ ਸੀਗਾ, ਉਹ ਵਾਲਾ ਵਰਕ ਹੈਗਾ ਆ। ਪਿਓਰ ਪਸ਼ਮੀਨੇ ਦੇ ਉੱਪਰ ਵਰਕ ਹੈਗਾ ਇਹ। ਆ ਦੇਖੋ, ਇੱਥੋਂ ਜਿਹੜਾ ਹੈਗਾ ਸ਼ਰਟ, ਇਹ ਮੂਹਰਲਾ ਪੱਲਾ ਆ ਗਿਆ ਸ਼ਰਟ ਦਾ, ਤੇ ਨੇੜੇ ਲਾ ਕੇ ਆਪਾਂ ਵਰਕ ਦਿਖਾ ਦਾਂਗੇ ਇੱਕ ਵਾਰੀ। ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਕੰਮ ਕੀਤਾ ਹੋਇਆ ਹੈਗਾ, ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਕੰਮ ਕੀਤਾ ਹੋਇਆ। ਇਹ ਜਿੱਦਾਂ ਘੇਰਾ ਪਲੱਸ ਸਲੀਵਸ ਵਰਕ ਹੈਗਾ ਆ। ਆ ਜਿਹੜਾ ਹੈਗਾ ਬਾਹਾਂ ਤੇ ਵਰਕ ਹੈਗਾ ਡਬਲ ਕੱਟ ਵਰਕ ਦਾ ਹੀ, ਤੇ ਜਿਹੜਾ ਹੈਗਾ ਬੈਕ ਵਾਲੇ ਪੱਲੇ ਤੇ ਸਿੰਪਲ ਕੱਟ ਵਰਕ। ਆ ਦੇਖੋ, ਬੈਕ ਵਾਲੇ ਪੱਲੇ ਤੇ ਇਸ ਤਰ੍ਹਾਂ ਜਿਹੜਾ ਹੈਗਾ ਕੱਟ ਵਰਕ ਕੀਤਾ ਹੋਇਆ, ਜਿੱਦਾਂ ਸਿੰਗਲ ਕਟਾਮ ਕੀਤੇ ਹੋਏ ਆ। ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਹੋਇਆ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ। ਤੁਸੀਂ ਜਿਵੇਂ ਦੀ ਵੀ ਹੈ ਨਾ ਵਰਕ ਕਰਾਉਣਾ ਚਾਹੁੰਦੇ ਹੋ, ਥ੍ਰੈਡ ਵਰਕ ਕਿਹੋ ਜਿਹੇ ਮਰਜ਼ੀ ਕਰਵਾਉਣਾ ਚਾਹੁੰਦੇ ਹੋ, ਆਪਣਾ ਫੋਟੋ ਵਾਲੇ ਪੀਸ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਕਰਵਾ ਸਕਦੇ ਹੋ। ਥ੍ਰੈਡ ਵਰਕ ਜਾਂ ਹੈਂਡ ਵਰਕ ਜਾਂ ਆਰੀ ਵਰਕ ਜਾਂ ਨੀਡਲ ਵਰਕ, ਆਪਾਂ ਹਰ ਇੱਕ ਤਰ੍ਹਾਂ ਦੇ ਆਪਣੀ ਬੁਟੀਕ ਦੇ ਉੱਪਰ ਜਿਹੜੇ ਹੈਗੇ ਵਰਕ ਕਰਵਾ ਕੇ ਸੂਟ ਦਿੰਦੇ ਆ ਜੀ।